ਆ ਜਾਓ, ਆ ਜਾਓ ਸਾਰੇ ਸਾਥੀ, ਆ ਜਾਓ।
ਕਿਸ਼ਤੀ ਵੀ ਆ ਜੂਗੀ।
ਭਾਈ ਸਾਹਿਬ, ਇੱਕ ਮਿੰਟ ਰੁਕੋ।
ਬਹੁਤ ਬਹੁਤ ਧੰਨਵਾਦ ਯੋਗਦਾਨ ਇਹਨਾਂ ਪਾਉਣ ਲਈ।
ਕੋਈ ਨਹੀਂ, ਅਸੀਂ ਇੱਥੇ ਹੀ ਆ ਜਾਓ ਤੱਕ ਠੀਕ ਨਹੀਂ ਹੁੰਦਾ।
ਚੱਲ ਪਰਲੇ ਪਾਸੋਂ ਆ ਜਾਓ। ਨਹੀਂ, ਵਧੀਆ ਜੀ, ਵਧੀਆ। ਸਾਨੂੰ ਦਰਸ਼ਨ ਦਿੱਤੇ, ਬੜੀ ਮਿਹਰਬਾਨੀ ਤੁਹਾਡੀ। ਚਾਹ ਆ ਜਾਓ ਬਾਬਿਆਂ ਨੂੰ ਸਾਡੇ ਵੱਲੋਂ।
ਬਾਬਾ ਜੀ। ਆ ਜਾਓ ਇੱਧਰ ਕੁਰਸੀ ਪਈ।
ਠੀਕ ਹੈ ਜੀ, ਹਾਂਜੀ ਹਾਂਜੀ ਇੱਥੇ ਹੀ ਹੈ ਇੱਕ ਮਿੰਟ।
ਕਦੋਂ ਤੱਕ ਇੱਥੇ?
ਬਾਬਾ ਜੀ, ਖੁਸ਼ੀ ਹੁੰਦੀ ਹੈ ਵੀ ਇਹ ਅਹ, ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੈ Punjab. ਸੋ ਸਾਰੇ ਸਮਾਜ ਦੇ ਅਹ, ਲੋਕ ਸਹਾਈ ਹੈ ਔਰ ਤੁਹਾਡੇ ਵਰਗੇ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਆ। ਸੋ ਅਤੀ ਧੰਨਵਾਦ ਤੁਹਾਡਾ, ਸਾਡੀ ਇਸ ਅਹ, ਲਾਧੂਕਾ ਅਨਾਜ ਮੰਡੀ ਦੇ ਵਿੱਚ ਤੁਸੀਂ ਬਿਰਾਜੇ ਤੇ ਲੋਕਾਂ ਨੂੰ ਨਾਲ ਆਵਦੇ ਵਿਚਾਰਾਂ ਦੇ ਨਾਲ ਜਿਹੜਾ ਤੁਸੀਂ ਨਿਹਾਰਿਆ। ਸੋ ਤੁਸੀਂ ਅਹ, ਸਾਡੇ ਲਈ ਆਉਣ ਵਾਲਾ ਅਹ, ਸਾਡੀ ਨਵੀਂ ਪੀੜ੍ਹੀ ਲਈ ਬੜੇ ਸਨਮਾਨਯੋਗ ਹੋ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਹਾਲਾਤ ਵਿਪਤਾ ਆਣ ਪਈ ਆ Punjab ਤੇ, ਉਹ ਬੜੀ ਨਿਰਾਸ਼ਾਜਨਕ ਹੈ ਔਰ ਉਹਦੇ ਲਈ ਜਿਹੜਾ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਆ ਵੀ ਆਉਣ ਵਾਲਾ ਸਮਾਂ ਸਾਡੇ ਅਹ, ਸਮਾਜ ਲਈ ਬੜਾ ਸੁਖਾਲਾ ਹੋਏਗਾ, ਸਾਡੇ ਲਈ ਵਿਪਤਾ ਦੇ ਵਿੱਚ ਹੱਸ ਕੇ ਅਸੀਂ ਮੁਕਾਬਲਾ ਇਸ ਚੀਜ਼ ਦਾ ਕਰੀਏ, ਕਿਉਂਕਿ ਕੁਦਰਤ ਦੀ ਦੇਣ ਹੈ। ਦੁੱਖ ਸੁੱਖ ਸਾਡੇ ਅਹ, ਜਿਵੇਂ ਕਿ ਸਮੇਂ-ਸਮੇਂ ਤੇ ਰਹਿਣੀ ਹੈ, ਇਹ ਸਮੇਂ ਦੇ ਨਾਲ ਆਉਂਦੇ ਰਹਿੰਦੇ ਦੁੱਖ ਸੁੱਖ ਪਰਛਾਵਾਂ। ਸੋ ਇਹਦੇ ਨਾਲ ਅਸੀਂ ਤੁਹਾਡੇ ਵਰਗੇ ਜਿਹੜੇ ਵਿਚਾਰਧਾਰੀ ਆ, ਜਿਹੜੇ ਸਾਡੇ ਸੇਧ ਦੇਣ ਵਾਲੇ ਸਾਨੂੰ ਅਹ, ਪੈਗੰਬਰ ਹੈ, ਅਸੀਂ ਤੁਹਾਨੂੰ ਉਹਨਾਂ 'ਚ ਹੀ ਗਿਣਾਂਗੇ। ਧੰਨਵਾਦੀ ਹਾਂ ਤੁਹਾਡੇ ਬਾਬਾ ਜੀ।
ਲਿਆਓ ਪਿੱਛੇ ਗਰਮ ਹੁੰਦੀ ਪਈ ਬਾਬੇ। ਚਾਹ ਪੀ ਲਈ ਕਿ ਬਈ? ਚੱਲੀਏ ਫਿਰ।
ਕਹਿਣਾ ਤਾਂ ਨਹੀਂ ਚਾਹੀਦਾ, ਚਲੋ ਅਸੀਂ ਯੂਥ ਆ, ਯੂਥ ਇਸ ਟਾਈਮ ਸਾਡੀ ਆਉਣ ਵਾਲੀ ਪੀੜ੍ਹੀ ਆ, ਬੜਾ ਐਕਟਿਵ ਹੀ ਆ ਤੇ ਜਿਹੜੀ ਨਾ Punjab ਦੀ ਮਿੱਟੀ ਆ, ਉਹ ਉਹਦੇ ਕਣ ਉਹਨਾਂ 'ਚ ਛਲਕਦੇ ਆ। ਸੋ ਤੁਹਾਡੇ ਲਈ ਅਸੀਂ ਅਹ, ਤੁਹਾਡੇ ਲਈ ਅਸੀਂ ਪੁਕਾਰ ਵੀ ਕਰਾਂਗੇ, ਤੁਹਾਡੇ ਵਰਗੇ ਸਾਥੀ ਜਾਂ ਤੁਹਾਡੇ ਵਰਗੇ ਪੀਰ ਪੈਗੰਬਰ ਸਾਡੇ ਲਈ ਜਾਂ ਆਉਣ ਵਾਲੀ ਸਾਡੀ ਪੀੜ੍ਹੀ ਦਾ ਜਿਹੜਾ ਏਜੰਡਾ ਬਣਨਗੇ, ਉਹਨਾਂ ਪ੍ਰਤੀ ਥੋੜਾ ਆਉਣ ਵਾਲੇ ਸਮੇਂ ਦਾ ਅਰਦਾਸ ਕਰੋ, ਉਹਨੂੰ ਚੰਗੇ ਲਾਹੇ ਪਾਓ, ਕਿਉਂਕਿ ਸਾਡੇ ਹਾਲਾਤ ਸਮਾਜ ਦੇ ਬੜੀ ਅਤੀ ਗੰਭੀਰ ਆ, ਭਾਵੇਂ ਨਸ਼ਿਆਂ ਪ੍ਰਤੀ ਹੋਣ ਜਾਂ ਅ, ਕੁਦਰਤੀ ਆਫਤਾਂ ਆਣ ਪਈ ਆ ਸਾਡੇ ਤੇ, ਉਹਦੇ ਪ੍ਰਤੀ ਥੋੜਾ ਸਾਡੀ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਥੋੜ੍ਹਾ- ਕੋਈ ਆਉਣ ਵਾਲੇ ਸਮੇਂ ਸੰਦੇਸ਼ ਦਿਓ।
ਧੰਨਵਾਦ।
ਤੇ ਸਾਰੇ ਕਿਹੜੇ ਕਿਹੜੇ ਪਿੰਡ ਦੇ? ਲਾਧੂ ਕੇ ਪਿੰਡ?
ਇਹ ਲਾਧੂਕਾ ਦੀ ਕਮੇਟੀ ਵੱਲੋਂ, ਇਹ ਜਿਹੜਾ ਗੁਰਦੁਆਰਾ ਕਮੇਟੀ ਵੱਲੋਂ ਇਹ ਜਿਹੜਾ ਲੰਗਰ ਚਾਹ ਦਾ ਲਾਇਆ ਗਿਆ ਜੀ।
ਲਾਧੂ ਕਾ ਲਾਧੂ ਕਾ ਲਾਧੂ ਕਾ ਪਿੰਡ ਦਾ।
ਅੱਛਾ।
ਅਹ ਤੇ ਬਾਕੀ ਚਲੋ ਹੋਰ ਜਿਹੜੇ ਪਿੰਡਾਂ ਦੇ ਸਾਥੀ ਜਾਂ ਬਾਹਰਲੇ ਹਰਿਆਣਾ ਸਟੇਟ ਤੋਂ ਆਏ ਆ ਸਾਡੇ ਸਤਿਕਾਰਯੋਗ ਸਾਥੀ, ਸੋ ਸਮਾਜ ਸੇਵੀ ਸੰਸਥਾਵਾਂ ਬਹੁਤ ਹੈਲਪ ਕਰ ਰਹੀਆਂ।
ਨਹੀਂ, ਠੀਕ ਹੈ, ਬਹੁਤ ਚੰਗੀ ਗੱਲ ਹੈ।
ਸੋ ਬੜੀ ਅੱਛੀ ਗੱਲ ਹੈ, ਸਰਕਾਰਾਂ ਨੂੰ ਪਰੇ ਰੱਖ ਕੇ ਅੱਜ ਸਾਡੀ ਸਹਾਇਤਾ ਹੋ ਰਹੀ ਹੈ। ਸੋ ਇਸ ਤੋਂ ਵੱਡੀ ਗੱਲ ਹੋਰ ਕਿਹੜੀ ਹੋ ਸਕਦੀ?
ਨਹੀਂ, ਵਧੀਆ, ਬਹੁਤ ਚੰਗੀ।
ਔਖੇ ਸਮੇਂ ਦੇ ਨਾਲ ਖੜੇ ਆ ਸਾਰੇ ਹੀ ਸਾਡੇ ਸਾਈ ਆ, ਸਾਡੇ ਸਮਾਜ ਦੇ ਸਾਈ ਆ ਜੀ।
ਨਾ, ਠੀਕ ਹੈ। ਠੀਕ ਹੈ, ਚਲੋ।
ਠੀਕ।
ਠੀਕ, ਬਹੁਤ ਬਹੁਤ ਧੰਨਵਾਦ।
ਧੰਨ ਧੰਨ Satguru ਹਾਜ਼ਰ ਨਾਜ਼ਰ ਜਿੰਦਾ ਰਾਮ।